Aam Aadmi Party ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ Arvind Kejriwal ਦਾ ਜੇਲ੍ਹ ਤੋਂ ਬਾਹਰ ਨਿਕਲਣ ਤੋਂ ਬਾਅਦ ਇਹ ਪਹਿਲਾ ਪੰਜਾਬ ਦਾ ਦੌਰਾ। ਪੰਜਾਬ ਦੇ ਵਿੱਚੋਂ ਜਲਦ ਗੇੜਾ ਮਾਰਨ ਆ ਰਹੇ ਨੇ। ਭਲਕੇ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਉਪਰੰਤ ਰੋਡ ਸ਼ੋਅ ਵੀ ਕਰਨਗੇ ਤੇ ਚੋਣ ਪ੍ਰਚਾਰ ਵੀ ਕਰਨਗੇ। ਤੇ aam aadmi party Punjab ਦੇ ਵਰਕਰ ਤੇ ਲੀਡਰ ਮਹਿਸੂਸ ਕਰ ਰਹੇ ਨੇ ਕਿ Arvind Kejriwal ਦਾ ਪੰਜਾਬ ਚ ਆਉਣ ਨਾਲ ਹੌਸਲੇ ਵਰਕਰਾਂ ਤੇ ਲੀਡਰਾਂ ਤੇ ਉਮੀਦਵਾਰਾਂ ਦੇ ਬੁਲੰਦ ਹੋਣਗੇ। Aam Aadmi Party ਦੇ ਕੌਮੀ ਕਨਵੀਨਰ Arvind Kejriwal ਭਲਕੇ ਸੋਲਾਂ ਮਈ ਨੂੰ ਪੰਜਾਬ ਦੇ ਦੌਰੇ ਤੇ ਆ ਰਹੇ ਨੇ। ਸਭ ਤੋਂ ਪਹਿਲਾਂ ਉਹ ਪੰਜਾਬ ਦੀ ਪਵਿੱਤਰ ਧਰਤੀ ਅੰਮ੍ਰਿਤਸਰ ਵਿਖੇ ਪੁੱਜਣਗੇ। ਇੱਥੇ ਪੰਜਾਬ ਵਿੱਚ ਸਭਾ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਨਗੇ। ਪਾਰਟੀ ਦੇ ਜਾਣਕਾਰਾਂ ਮੁਤਾਬਕ Arvind Kejriwal ਸੋਲਾਂ ਮਈ ਨੂੰ ਸ਼ਾਮ ਛੇ ਵਜੇ ਅੰਮ੍ਰਿਤਸਰ ਵਿੱਚ aam aadmi party ਦੇ ਉਮੀਦਵਾਰ kuldeep singh dhaliwal ਦੇ ਹੱਕ ਵਿੱਚ ਰੋਡ ਸ਼ੋਅ ਕਰਨਗੇ। ਇਸ ਰੋਡ ਸ਼ੋਅ ਵਿੱਚ ਉਹਨਾਂ ਦੇ ਨਾਲ ਸੂਬੇ ਦੇ ਮੁੱਖ ਮੰਤਰੀ bhagwant mann ਵੀ ਹੋਣਗੇ। ਰੋਡ ਸ਼ੋਅ ਤੋਂ ਬਾਅਦ Arvind Kejriwal ਸ਼੍ਰੀ ਦਰਬਾਰ ਸਾਹਿਬ ਅਤੇ ਦੁਰਗਾਣਾ ਮੰਦਿਰ ਵੀ ਮੱਥਾ ਟੇਕਣ ਜਾਣਗੇ। ਜੇਲ੍ਹ ਤੋਂ ਜ਼ਮਾਨਤ ਮਿਲਣ ਤੋਂ ਬਾਅਦ Arvind Kejriwal ਦੀ ਇਹ ਪਹਿਲੀ ਪੰਜਾਬ ਫੇਰੀ ਹੈ। ਪੰਜਾਬ ਦੇ ਵਿੱਚ ਉਹਨਾਂ ਦਾ ਇਹ ਪਹਿਲਾ ਜੇਲ੍ਹ ਤੋਂ ਬਾਅਦ ਗੇੜਾ। ਉਹਨਾਂ ਦੇ ਆਉਣ ਨਾਲ ਪਾਰਟੀ ਮਹਿਸੂਸ ਕਰ ਰਹੀ ਕਿ ਚੋਣ ਮੁਹਿੰਮ 'ਚ ਹੋਰ ਮਜ਼ਬੂਤ ਦੇ ਨਾਲ ਪਾਰਟੀ ਵਿਚਰੇਗੀ ਅਤੇ ਪਾਰਟੀ ਦੇ ਵਰਕਰਾਂ, ਲੀਡਰਾਂ ਤੇ ਉਮੀਦਵਾਰਾਂ ਦਾ ਵੀ ਹੌਸਲਾ ਬੁਲੰਦ ਹੋਵੇਗਾ। Aam Aadmi Party ਦੇ ਲੀਡਰ ਇਹ ਵੀ ਮਹਿਸੂਸ ਕਰ ਰਹੇ ਨੇ ਕਿ Arvind Kejriwal ਦੇ ਆਉਣ ਨਾਲ ਇਸ ਚੋਣ ਮੁਹਿੰਮ ਵਿੱਚ ਉਹਨਾਂ ਦੀ ਸ਼ਮੂਲੀਅਤ ਮੁੱਖ ਮੰਤਰੀ bhagwant mann ਦੇ ਮਿਸ਼ਨ ਪੰਜਾਬ ਤੇਰਾਂ ਜ਼ੀਰੋ ਨੂੰ ਵੀ ਮਜ਼ਬੂਤੀ ਮਿਲੇਗੀ। ਜੇਲ੍ਹ ਵਿੱਚ ਹੋਣ ਤੋਂ ਬਾਅਦ Arvind Kejriwal Punjab ਦੇ ਸਿਆਸੀ ਹਾਲਾਤ ਤੋਂ ਜਾਣੂ ਹਨ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਮਾਨ ਨੇ ਉਹਨਾਂ ਨੂੰ ਜੇਲ੍ਹ ਵਿੱਚ ਦੋ ਵਾਰ ਮਿਲ ਕੇ ਪੰਜਾਬ ਅਤੇ ਹੋਰ ਸੂਬਿਆਂ ਦੇ ਸਿਆਸੀ ਮਾਹੌਲ ਬਾਰੇ ਜਾਣੂ ਕਰਵਾਇਆ ਸੀ। ਜਦੋਂ ਤੋਂ Arvind Kejriwal ਜੇਲ੍ਹ ਤੋਂ ਬਾਹਰ ਆਏ ਨੇ, Aam Aadmi Party Punjab ਦੇ ਆਗੂਆਂ ਦੇ ਵਰਕਰਾਂ ਦੇ ਵਿੱਚ ਇੱਕ ਨਵਾਂ ਉਤਸ਼ਾਹ ਮਹਿਸੂਸ ਕੀਤਾ ਜਾ ਰਿਹਾ। Aam Aadmi Party ਦੇ ਲੀਡਰਾਂ ਦਾ ਇਹ ਵੀ ਮੰਨਣਾ ਕਿ Arvind Kejriwal ਦੇ ਪੰਜਾਬ ਦੌਰੇ ਦੀ ਖਬਰ ਸੁਣਦਿਆਂ ਹੀ ਪਾਰਟੀ ਦੇ ਸਾਰੇ ਆਗੂਆਂ ਨੇ ਆਪਣੀਆਂ ਸਿਆਸੀ ਸਰਗਰਮੀਆਂ ਤੇਜ਼ ਕਰ ਦਿੱਤੀਆਂ ਨੇ। ਇਸ ਤੋਂ ਪਹਿਲਾਂ ਮੁੱਖ ਮੰਤਰੀ bhagwant mann ਵੱਲੋਂ ਪੰਜਾਬ ਹੀ ਨਹੀਂ, ਹਰਿਆਣਾ ਅਤੇ ਹੋਰ ਵੀ ਜਿੱਥੇ aam aadmi party ਦੇ ਉਮੀਦਵਾਰ ਚੋਣ ਲੜ ਰਹੇ ਨੇ, ਖੁਦ ਚੋਣ ਪ੍ਰਚਾਰ ਦੀ ਉਹਨਾਂ ਨੇ ਵਾਗਡੋਰ ਸੰਭਾਲੀ ਸੀ। ਅਤੇ ਹੁਣ ਦਿੱਲੀ ਦੇ ਮੁੱਖ ਮੰਤਰੀ Arvind Kejriwal ਵੀ ਜੇਲ੍ਹ ਤੋਂ ਜ਼ਮਾਨਤ ਤੋਂ ਬਾਹਰ ਆ ਚੁੱਕੇ ਨੇ। ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਇੱਕ ਤਰੀਕ ਤੱਕ ਜ਼ਮਾਨਤ ਦਿੱਤੀ ਹੈ। ਉਸ ਤੋਂ ਬਾਅਦ ਦੋ ਤਰੀਕ ਨੂੰ ਫਿਰ ਉਹਨਾਂ ਨੂੰ ਆਪਣੇ ਆਪ ਨੂੰ ਸਰੈਂਡਰ ਕਰਨਾ ਪਏਗਾ। ਇਸੇ ਦੌਰਾਨ ਉਹਨਾਂ ਨੇ ਹੁਣ ਪੰਜਾਬ ਦੇ ਵਿੱਚ ਵੀ ਰੋਡ ਸ਼ੋਅ ਤੇ ਚੋਣ ਪ੍ਰਚਾਰ ਕਰਨ ਦਾ ਫੈਸਲਾ ਕੀਤਾ। ਭਲਕੇ ਅੰਮ੍ਰਿਤਸਰ ਤੋਂ ਸ਼ੁਰੂਆਤ ਕਰਨਗੇ। Aam Aadmi Party ਦੇ ਕੈਬਨਿਟ ਮੰਤਰੀ ਅਤੇ ਅੰਮ੍ਰਿਤਸਰ ਤੋਂ ਲੋਕ ਸਭਾ ਚੋਣ ਲੜ ਰਹੇ kuldeep singh dhaliwal ਦੇ ਹੱਕ 'ਚ ਚੋਣ ਪ੍ਰਚਾਰ ਕਰਨਗੇ। Aam Aadmi Party ਤੋਂ ਜੋ ਜਾਣਕਾਰੀ ਮਿਲੀ ਹੈ, ਫਿਲਹਾਲ ਇਹਦੇ 'ਚ ਇਹੀ ਜ਼ਿਕਰ ਕੀਤਾ ਗਿਆ ਕਿ ਸਿਰਫ ਉਹਨਾਂ ਦਾ ਭਲਕੇ ਹੋਣ ਵਾਲਾ ਪ੍ਰੋਗਰਾਮ kuldeep singh dhaliwal ਦੇ ਹੱਕ ਵਿੱਚ ਹੀ ਰੋਡ ਸ਼ੋਅ ਹੋਏਗਾ।
ਹਾਲਾਂਕਿ ਹੋ ਸਕਦਾ ਕਿ ਇਸ ਤੋਂ ਬਾਅਦ aam aadmi party ਦੇ ਹੋਰ ਉਮੀਦਵਾਰ ਜੋ ਚੋਣ ਮੈਦਾਨ ਵਿੱਚ ਉਤਰੇ ਨੇ, ਉਹਨਾਂ ਦੇ ਹੱਕ ਵਿੱਚ ਵੀ ਰੋਡ ਸ਼ੋਅ ਜਾਂ ਚੋਣ ਪ੍ਰਚਾਰ ਕਰ ਸਕਦੇ ਨੇ। aam aadmi party ਵੱਲੋਂ ਚਾਲੀ ਸਟਾਰ ਪ੍ਰਚਾਰਕਾਂ ਦੀ ਸੂਚੀ ਬਣਾਈ ਗਈ ਹੈ। ਇੱਕ ਨੰਬਰ ਤੇ ਨਾਮ Arvind Kejriwal ਦਾ ਰੱਖਿਆ ਗਿਆ, ਦੋ ਨੰਬਰ ਤੇ ਸੁਨੀਤਾ ਕੇਜਰੀਵਾਲ ਜੋ Arvind Kejriwal ਦੇ ਜੀਵਨ ਸਾਥੀ, ਤਿੰਨ ਨੰਬਰ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਹੋਣਾ ਦਾ ਨਾਮ ਰੱਖਿਆ ਤੇ ਜੋ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧਰਾਮ, ਉਹਨਾਂ ਦਾ ਨਾਮ ਕਾਫੀ ਹੇਠਾਂ ਰੱਖਿਆ ਹੋਇਆ। ਇਹ ਵੀ ਇੱਕ ਚਰਚਾ ਸ਼ੁਰੂ ਹੋਈ ਹੈ। ਲੇਕਿਨ ਫਿਲਹਾਲ ਜਿਹੜੀ ਚਾਲੀ ਸਟਾਰ ਪ੍ਰਚਾਰਕਾਂ ਦੀ ਸੂਚੀ ਵਿੱਚ ਪਹਿਲਾ ਨਾਮ ਦਿੱਲੀ ਦੇ ਮੁੱਖ ਮੰਤਰੀ ਤੇ aam aadmi party ਦੇ ਕਨਵੀਨਰ Arvind Kejriwal ਦਾ। ਲਾਜ਼ਮੀ ਤੌਰ 'ਤੇ ਸੁਭਾਵਿਕ ਆ ਕਿ ਪਾਰਟੀ ਦੇ ਕਨਵੀਨਰ ਨੇ, ਲੇਕਿਨ Arvind Kejriwal ਦਾ ਪੰਜਾਬ ਦੇ ਵਿੱਚ ਆਉਣਾ ਪਾਰਟੀ ਦੇ ਵਰਕਰ ਲੀਡਰ ਮਹਿਸੂਸ ਕਰ ਰਹੇ ਨੇ ਕਿ ਪਾਰਟੀ ਨੂੰ ਹੌਸਲਾ ਮਿਲੂਗਾ, ਵਰਕਰਾਂ ਨੂੰ ਹੌਸਲਾ ਮਿਲੂਗਾ ਔਰ ਨਾਲ ਦੀ ਨਾਲ ਜੋ ਲੋਕ ਤੇਰਾਂ ਸੀਟਾਂ ਤੇ ਚੋਣ ਲੜ ਰਹੇ ਨੇ ਉਹਨਾਂ ਨੂੰ ਵੀ ਬਲ ਮਿਲੇਗਾ। ਫਿਲਹਾਲ ਇਸ ਖਬਰ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab। ਧੰਨਵਾਦ।